ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਉਪਰੰਤ ਤੁਹਾਡੀ ਸੇਵਾ ਦੇ ਵਿੱਚ ਕਵਿਤਾ ਪੇਸ਼ ਕਰਨ ਲੱਗਿਆ ਝਲਬੂਟੀ ਵਾਲਾ ਦਾਸ ਜਥਾ। ਆਓ ਸਾਧ ਸੰਗਤ ਜੀ, ਆਪਾਂ ਕਵੀਸ਼ਰਾਂ ਦੇ ਸਰਤਾਜ, ਬੈਰਾਗ ਰਸ ਦੇ ਧਨੀ, ਸ਼ਾਇਰੀ ਤੇ ਨਾਮਵਰ ਕਵੀਸ਼ਰ ਹਰੀ ਸਿੰਘ ਮਾਨ ਜੀ ਧਨੌਲੇ ਵਾਲੇ। ਸੋ ਆਓ ਸਭ ਦੋਸਤੋ, ਜਦੋਂ ਆਪਾਂ ਧਨੌਲੇ ਤੋਂ ਬਰਨਾਲੇ ਨੂੰ ਜਾਂਦੇ ਹਾਂ, ਉਸ ਸੜਕ ਦੇ ਉੱਤੇ ਯਾਨੀ ਕਿ ਤਿੰਨ ਕੁ ਕਿਲੋਮੀਟਰ ਤੇ ਜਾ ਕੇ ਮਾਨਾਂ ਦੀ ਪਿੰਡੀ ਆਉਂਦੀ ਹੈ। ਉਸ ਮਾਨਾਂ ਦੀ ਪਿੰਡੀ ਦੇ ਵਿੱਚ ਸਰਦਾਰ ਹਰੀ ਸਿੰਘ ਮਾਨ ਨੇ ਜਨਮ ਲਿੱਤਾ, ਜਿਨ੍ਹਾਂ ਦੇ ਭਰਾ ਦਾ ਨਾਮ ਪ੍ਰਿਤਪਾਲ ਸਿੰਘ ਤੇ ਵੱਡਾ ਸੇਵਕ ਸਿੰਘ, ਤੇ ਹਰੀ ਸਿੰਘ ਮਾਨ ਦੇ ਧਰਮ ਪਤਨੀ ਬੀਬੀ ਦਲਜੀਤ ਕੌਰ ਤੇ ਸਪੁੱਤਰ ਦਾ ਨਾਮ ਬਲਵਿੰਦਰ ਸਿੰਘ, ਤੇ ਸਾਡੀ ਬਹੁਤ ਹੀ ਪਿਆਰੀ ਭੈਣ ਪਰਮਜੀਤ ਕੌਰ, ਤੇ ਸਾਡੇ ਸਤਿਕਾਰਯੋਗ ਸਰਦਾਰ ਜੀ ਰਜਿੰਦਰ ਸਿੰਘ ਜੀ ਗਿੱਲ, ਜੋ ਦਾਸ ਦੇ ਨਾਲ ਬਹੁਤ ਮੋਹ ਪਿਆਰ ਰੱਖਦੇ ਹੈਗੇ। ਸੋ ਆਓ ਸਾਧ ਸੰਗਤ ਜੀ, ਸਾਡੇ ਜਥੇ ਦੇ ਵਿੱਚ ਡੇਢ ਸਾਲ ਕੰਮ ਕੀਤਾ ਹੈਗਾ। ਉਹਨਾਂ ਵਰਗਾ ਇਮਾਨਦਾਰ, ਉਹਨਾਂ ਵਰਗਾ ਅਰਥਈਆ ਤੇ ਖਾੜੇ ਨੂੰ ਵਸਾਉਣ ਵਾਲਾ ਕੋਈ ਦੇਖਿਆ ਨਹੀਂ ਐਸਾ ਸ਼ਾਇਰੀ, ਜਿਹ 'ਚ ਤਿੰਨੇ ਗੁਣ ਹੋਣਗੇ। ਬੱਚੇ ਛੱਡ ਜਾਂਦਾ ਮੋਰ ਕਲੈਰੀ, ਪਿੰਡ ਝਲਬੂਟੀ ਵਾਲੇ ਰੋਣਗੇ। ਐਸਾ ਮਾਰਿਆ ਕਿ ਕਾਲ ਨੇ ਨਿਸ਼ਾਨਾ, ਫੇਰ ਕਦੋਂ ਮੇਲ ਹੋਣਗੇ। ਹਰੀ ਮਾਨ ਨਹੀਂ ਕਿਸੇ ਨੇ ਬਣ ਜਾਣਾ, ਦੁਨੀਆ ਤੇ ਲੱਖ ਆਉਣਗੇ। ਆਓ ਸਾਧ ਸੰਗਤ ਜੀ, ਉਹਨੇ ਵਰਗਾ ਸ਼ਾਇਰੀ ਹੀਰਾ ਬੰਦਾ ਕਦੇ ਮੁਸ਼ਕਲ ਥਿਆਊ ਆਪਾਂ ਨੂੰ, ਜਿਨ੍ਹਾਂ ਦੇ ਬਹੁਤ ਸੋਹਣੇ ਪ੍ਰਸੰਗ ਸਰਵਣ ਭਗਤ, ਧੰਨਾ ਜੱਟ ਤੇ ਮੀਰਾਂ ਬਾਈ ਤੇ ਬੀਬੀ ਰਜਨੀ, ਰੂਪ ਬਸੰਤ, ਹੀਰ ਰਾਂਝਾ ਤੇ ਬਹੁਤ ਸਾਰਾਂ ਦੇ ਪ੍ਰਸੰਗ ਉਹਨਾਂ ਨੇ ਆਪਣੇ ਪੰਜਾਬੀਅਤ ਤੇ ਕਵੀਸ਼ਰੀ ਨੂੰ ਸਾਂਭ ਕੇ ਰੱਖਿਆ ਹੈਗਾ, ਆਪਣੀ ਝੋਲੀ ਦੇ ਵਿੱਚ ਪਾਏ ਨੇਗੇ। ਸੋ YouTube ਤੇ ਹਰੀ ਸਿੰਘ ਮਾਨ ਧਨੌਲਾ ਕਰਕੇ ਤੁਸੀਂ ਉਹਨਾਂ ਦੇ ਪ੍ਰਸੰਗ ਸੁਣ ਸਕਦੇ ਹੋ। ਹਾਸ ਰਸ ਵਾਲੇ ਉਹਨਾਂ ਦੇ ਵਿੱਚ ਇੱਕ ਬਹੁਤ ਵੱਡਾ ਗੁਣ ਸੀਗਾ। ਖਾੜਿਆਂ ਦੇ ਵਿੱਚ ਇੰਨਾ ਹਸਾਉਂਦੇ ਜਾ ਕੇ ਡੇਢ ਸਾਲ ਕਵੀਸ਼ਰ ਦੇਵੀ ਦਿਆਲ ਝਲਬੂਟੀ ਤੇ ਜਥੇ ਦੇ ਵਿੱਚ ਲਾ ਕੇ ਗਏ ਨੇ। ਸਾਡੇ YouTube ਤੇ ਤੁਸੀਂ ਵੀਡੀਓ ਚੈੱਕ ਕਰ ਸਕਦੇ ਹੋ। ਐਸੇ ਹੀ ਡੇਰੇ ਦੇ ਵਿੱਚ ਇਹ ਡੇਰਾ ਭਾਈ ਪਿੰਡ ਝਲਬੂਟੀ, ਸਾਧ ਸੰਗਤ ਜੀ, ਬਾਬਾ ਵਿਦਿਆਨੰਦ ਜੀ ਮਹਾਰਾਜ ਉਹਨਾਂ ਦਾ ਡੇਰਾ ਹੈ, ਤੇ ਉਹਨਾਂ ਦੇ ਸਾਧ ਸੰਗਤ ਜੀ ਸੱਚਖੰਡ ਵਾਸੀ ਬਾਬਾ ਸ਼ਿਵਰਾਮ ਜੀ ਦਾਸ ਵੈਦ ਭਾਵੇ ਵਾਲੇ, ਉਹਨਾਂ ਦੇ ਸਾਧ ਸੰਗਤ ਜੀ ਇਹ ਡੇਰਾ ਹੈ। ਆਓ ਸਾਧ ਸੰਗਤ ਜੀ, ਕਵਿਤਾ ਪਿਆਰ ਨਾਲ ਸਰਵਣ ਕਰੋ। ਕਈ ਨਾਮ ਜਪਦੇ ਨੇ ਭਗਵਾਨ ਦਾ, ਹਰੀ ਮਾਨ ਹੀਰਾ ਸ਼ਹਿਰੀ ਸੀ ਜਹਾਨ ਦਾ। ਉਹਨਾਂ ਲਾਈਨਾਂ ਨੂੰ ਕਵੀਸ਼ਰ ਦੇਵੀ ਦਿਆਲ ਝਲਬੂਟੀ ਤੇ ਦਾਸ ਜਗਦੀਪ ਸਿੰਘ ਰਮਲਾ, ਪਿੰਡ ਝਲਬੂਟੀ ਵਾਲਾ, ਕਵੀਸ਼ਰੀ ਜਥਾ ਹੈ ਇਉਂ ਬਿਆਨ ਕਰਦਾ ਹੈ।
ਕਈ ਬੰਦੇ ਆ ਕੇ ਰੁਤਬੇ ਨੂੰ ਪਾਉਂਦੇ ਨੇ, ਰੁਤਬੇ ਨੂੰ ਪਾਉਂਦੇ ਨੇ, ਸ਼ੌਕ ਨਾਲ ਕਈ ਜੀਵਨ ਬਤਾਉਂਦੇ ਨੇ, ਜੀਵਨ ਬਤਾਉਂਦੇ ਨੇ।
ਓ ਕਈ ਨਾਮ ਜਪਦੇ ਨੇ ਭਗਵਾਨ ਦਾ, ਜਪਦੇ ਨੇ ਭਗਵਾਨ ਦਾ, ਹਰੀ ਮਾਨ ਸ਼ਹਿਰੀ ਹੀਰਾ ਸੀ ਜਹਾਨ ਦਾ, ਹੀਰਾ ਸੀ ਜਹਾਨ ਦਾ।
ਬਿਰਜ ਲਾਲ ਗੁਰੂ ਵਿਦਿਆ ਦਾ ਦਾਨ ਜੀ, ਵਿਦਿਆ ਦਾ ਦਾਨ ਜੀ। ਚਾਰੇ ਖੂੰਟ ਹੋ ਗਈ ਹਰੀ ਹਰੀ ਮਾਨ ਜੀ, ਹਰੀ ਹਰੀ ਮਾਨ ਜੀ।
ਆਓ ਪੰਜਵੀਂ ਕਲਾਸ ਸ਼ੌਂਕ ਪੈ ਗਿਆ ਗਾਣ ਦਾ, ਸ਼ੌਂਕ ਪੈ ਗਿਆ ਗਾਣ ਦਾ। ਹਰੀ ਮਾਨ ਸ਼ਾਇਰੀ ਹੀਰਾ ਸੀ ਜਹਾਨ ਦਾ, ਹੀਰਾ ਸੀ ਜਹਾਨ ਦਾ।
ਉਹ ਛੰਦਾ ਬੰਦੀ ਵਾਲਾ, ਉਹਨੂੰ ਪੂਰਾ ਗਿਆਨ ਸੀ, ਉਹਨੂੰ ਪੂਰਾ ਗਿਆਨ ਸੀ। ਉੱਚ ਕੋਟੀ ਸ਼ਾਇਰੀ, ਉੱਚ ਕੋਟੀ ਸ਼ਾਇਰੀ ਹੀਰਿਆਂ ਦੀ ਖਾਨ ਸੀ, ਹੀਰਿਆਂ ਦੀ ਖਾਨ ਸੀ।
ਹੋ ਕੂੜ ਦੀਆਂ ਪੈੜਾ ਮੇਲਾ ਆਉਣ ਜਾਣ ਦਾ, ਮੇਲਾ ਆਉਣ ਜਾਣ ਦਾ। ਹਰੀ ਮਾਨ ਸ਼ਾਇਰੀ ਹੀਰਾ ਸੀ ਜਹਾਨ ਦਾ, ਹੀਰਾ ਸੀ ਜਹਾਨ ਦਾ।
ਉਹ ਗੋਪੀ ਪੀਰਥੀ ਦੇ ਨਾਲ ਗਾਉਣ ਲੱਗਿਆ, ਉਹ ਗਾਉਣ ਲੱਗਿਆ। ਤਰੱਕੀ ਦੇ ਰਸਤਿਆਂ ਨੂੰ ਪਾਉਣ ਲੱਗਿਆ, ਉਹ ਪਾਉਣ ਲੱਗਿਆ।
ਓ ਬਾਦਸ਼ਾਹ ਬਰਾਗੀ ਕਾ ਪਤਾ ਬਣਾਣ ਦਾ,
ਵਾਹ ਬਈ ਵਾਹ।
ਬਾਦਸ਼ਾਹ ਬਰਾਗੀ ਕਾ ਪਤਾ ਬਣਾਣ ਦਾ, ਕਾ ਪਤਾ ਬਣਾਣ ਦਾ। ਹਰੀ ਮਾਨ ਸ਼ਾਇਰੀ ਹੀਰਾ ਸੀ ਜਹਾਨ ਦਾ, ਹੀਰਾ ਸੀ ਜਹਾਨ ਦਾ।
ਉਹ ਹਾਸ ਰਸ ਕੈਸਟਾਂ ਬਹੁਤ ਕਰੀਆਂ, ਹਾਂ ਬਹੁਤ ਕਰੀਆਂ।
ਵਾਹ ਬਈ।
ਨਛੱਤਰ ਪ੍ਰੇਮ ਜੀਤ ਨੇ ਜੋ ਭਰੀਆਂ, ਉਹਨਾਂ ਨੇ ਜੋ ਭਰੀਆਂ।
ਓ ਨਕਲੀ ਮਸੜ ਨੂੰ ਜਹਾਨ ਜਾਣਦਾ, ਹਉ ਜਹਾਨ ਜਾਣਦਾ ਜੀ, ਜਹਾਨ ਜਾਣਦਾ। ਹਰੀ ਮਾਨ ਸ਼ਾਇਰੀ ਹੀਰਾ ਸੀ ਜਹਾਨ ਦਾ, ਹੀਰਾ ਸੀ ਜਹਾਨ ਦਾ।
ਉਹ ਸੰਤ ਰੂਪੀ ਮਤ ਬਾਕ ਦਿੱਤੇ ਕਰ ਜੀ, ਸੰਤ ਰੂਪੀ ਮਤ ਬਾਕ ਦਿੱਤੇ ਕਰ ਜੀ, ਉਹਨਾਂ ਦਿੱਤੇ ਕਰ ਜੀ। ਬਾਚਨ ਅਟਲ ਲਾਲ ਖੇਡੇ ਕਰ ਜੀ, ਲਾਲ ਖੇਡੇ ਕਰ ਜੀ।
ਓ ਕੈਸ ਜੋਤ ਕੇਸਵ ਪਿਆਰਾ ਜਾਣਦਾ, ਹੋ ਪਿਆਰਾ ਜਾਣਦਾ, ਹੋ ਪਿਆਰਾ ਜਾਣਦਾ।
ਵਾਹ ਬਈ ਵਾਹ।
ਹਰੀ ਮਾਨ ਸ਼ਾਇਰੀ ਹੀਰਾ ਸੀ ਜਹਾਨ ਦਾ, ਹੀਰਾ ਸੀ ਜਹਾਨ ਦਾ।
ਉਹ ਦਿੰਦੇ ਹਾਂ ਵਧਾਈਆਂ ਮਾਨ ਪਰਿਵਾਰ ਨੂੰ, ਅਸੀਂ ਪਰਿਵਾਰ ਨੂੰ, ਜਿੰਨਾ ਉੱਚਾ ਕੀਤਾ ਐਸੇ ਫਨਕਾਰ ਨੂੰ, ਐਸੇ ਫਨਕਾਰ ਨੂੰ।
ਓ ਬੰਦਾ ਸੋਈ ਜਿਹੜਾ ਸਮੇਂ ਨੂੰ ਪਛਾਣਦਾ, ਸਮੇਂ ਨੂੰ ਪਛਾਣਦਾ, ਓਏ ਸਮੇਂ ਨੂੰ ਪਛਾਣਦਾ। ਹਰੀ ਮਾਨ ਸ਼ਾਇਰੀ ਹੀਰਾ ਸੀ ਜਹਾਨ ਦਾ, ਹੀਰਾ ਸੀ ਜਹਾਨ ਦਾ।
ਉਹ ਦੇਵੀ ਦਿਆਲ ਨਾਲ ਲਾਇਆ ਇੱਕ ਸਾਲ ਜੀ,
ਆਓ ਦੇਵੀ ਦਿਆਲ ਨਾਲ ਲਾਇਆ ਇੱਕ ਸਾਲ ਜੀ, ਹਾਂਜੀ ਇੱਕ ਸਾਲ ਜੀ।
ਇੱਕ ਸਾਲ ਜੀ। ਛੰਦਾ ਬੰਦੀ ਵਾਲਾ ਦੱਸਤਾ ਹਵਾਲ ਜੀ, ਦੱਸਤਾ ਹਵਾਲ ਜੀ।
ਓ ਨੁਕਸ਼ੇ ਦਵਾਈਆਂ ਦੇ ਬਹੁਤ ਜਾਣਦਾ,
ਆ ਨੁਕਸੇ ਦਵਾਈਆਂ ਦੇ ਬਹੁਤ ਜਾਣਦਾ, ਹੋ ਬਹੁਤ ਜਾਣਦਾ ਜੀ, ਬਹੁਤ ਜਾਣਦਾ।
ਓ ਹਰੀ ਮਾਨ ਸ਼ਾਇਰੀ ਹੀਰਾ ਸੀ ਜਹਾਨ ਦਾ, ਹੀਰਾ ਸੀ ਜਹਾਨ ਦਾ।
ਹੀਰਾ ਸੀ ਜਹਾਨ ਦਾ, ਹੀਰਾ ਸੀ ਜਹਾਨ ਦਾ।
ਹਰੀ ਮਾਨ ਸ਼ਾਇਰੀ ਹੀਰਾ ਸੀ ਜਹਾਨ ਦਾ। ਇਹ ਸਾਡੇ ਕਵੀਸ਼ਰ ਹਰੀ ਸਿੰਘ ਮਾਨ, ਕਵੀਸ਼ਰਾਂ ਦੇ ਸਰਤਾਜ, ਬੁਲੰਦੀਆਂ ਨੂੰ ਛੋਹਣ ਵਾਲੇ, ਸੱਚਖੰਡ ਵਾਸੀ, ਇਹ ਉਹਨਾਂ ਨੂੰ ਸ਼ਰਧਾ ਰੂਪੀ ਫੁੱਲ ਭੇਟ ਨੇ ਦਾਸ ਵੱਲੋਂ।
ਸੱਚਖੰਡ ਵਾਸੀ।
ਸੋ ਇਹ ਕਵਿਤਾ ਭਾਈ ਅਸੀਂ ਜਦੋਂ ਉਹਨਾਂ ਦੀ ਬਰਸ਼ੀ ਮਨਾਈ ਸੀ ਪਿੰਡ ਧਨੌਲਾ ਗੁਰਦੁਆਰਾ ਸਾਹਿਬ ਦੇ ਵਿੱਚ, ਨੌਵੇਂ ਪਾਤਸ਼ਾਹੀ ਦੇ ਵਿੱਚ, ਬਰਨਾਲਾ ਰੋਡ ਤੇ ਜੋ ਧਨੌਲੇ ਨੂੰ ਆਉਂਦੀ ਹੈ, ਤਾਂ ਉਦੋਂ ਹਾਲ ਦੇ ਵਿੱਚ ਕਵਿਤਾ ਗਾਈ ਸੀ, ਉੱਥੇ ਸਮਝ ਨਹੀਂ ਆਈ। ਇਹ ਦੋਸਤਾਂ ਵੱਲੋਂ ਜੋ ਕਵਿਸ਼ਰੀ ਦੇ ਉਪਾਸ਼ਕ ਨੇ, ਕਵਿਸ਼ਰੀ ਦੇ ਧਨੀ ਨੇ, ਉਹਨਾਂ ਵੱਲੋਂ ਆਈ ਸੀਗੀ ਵੀ ਉਹਦੇ ਵਿੱਚ ਸਾਫ਼ ਨਹੀਂ ਭਰੀ ਗਈ, ਉਹਨਾਂ ਤੋਂ ਅਸੀਂ ਮਾਫੀ ਚਾਹੁੰਦੇ ਹਾਂ ਕਿਉਂਕਿ ਹਾਲ ਨਾਲ ਗੂੰਜਦਾ ਸੀ। ਧੰਨਵਾਦ ਸਰੂਪ ਚੰਦ ਦਾ, ਹਰੀਗੜ੍ਹ ਵਾਲੇ ਨਛੱਤਰ ਸਿੰਘ ਜੀ, ਪ੍ਰੇਮਜੀਤ ਸਿੰਘ ਜੀ, ਬਲਵੀਰ ਸਿੰਘ ਜੀ, ਤੇ ਉੱਥੇ ਵਿਸ਼ੇਸ਼ ਸਨਮਾਨ ਹੋਇਆ ਸੀ ਗੋਪੀ ਚੰਦ ਕੱਕੜ ਵਾਲੀ, ਕਵੀਸ਼ਰਾਂ ਦੇ ਸਰਤਾਜ, ਬੁਲੰਦੀਆਂ ਨੂੰ ਛੂਹਣ ਵਾਲੇ। ਸੋ ਦਾਸ ਨੇ ਵੀ ਉੱਥੇ ਹਾਜ਼ਰੀ ਭਰੀ ਸੀ ਬੁਲਾ ਕੇ, ਬਹੁਤ ਮਾਣ ਧਨ ਮਨ ਦੇ ਨਾਲ ਉਹਨਾਂ ਨੇ ਭਾਈ ਸੇਵਾ ਵੀ ਕੀਤੀ। ਤੇ ਰਜਿੰਦਰ ਸਿੰਘ ਗਿੱਲ ਸਾਡੇ ਸਾਹਿਬ ਜੀ ਤੇ ਸਾਡੀ ਭੈਣ ਪਰਮਜੀਤ ਬਹੁਤ ਸਾਨੂੰ ਮਾਣ ਕੀਤਾ। ਸੋ ਬਹੁਤ ਬਹੁਤ ਧੰਨਵਾਦ। ਸੋ ਐਸਾ ਬੰਦਾ ਹਰੀ ਮਾਨ ਵਰਗਾ ਕਿਤੇ ਦੁਨੀਆ ਦੇ ਵਿੱਚ ਆਉਣਾ ਬਹੁਤ ਮੁਸ਼ਕਲ ਹੈ। ਸ਼ਰਧਾ ਰੂਪੀ ਫੁੱਲ ਭੇਟ ਨੇ, ਉਹਨਾਂ ਨੂੰ ਸੁਣਿਆ ਕਰੋ। ਤੇ ਜੇ ਕਿਸੇ ਨੂੰ ਸਾਡੇ ਜਥੇ ਦੀ ਲੋੜ ਹੋਵੇ ਤਾਂ ਕਵੀਸ਼ਰ ਦੇਵੀ ਦਿਆਲ ਝਲਬੂਟੀ ਭਰ ਕੇ ਤੁਸੀਂ ਕਵੀਸ਼ਰ ਦੇਵੀ ਦਿਆਲ ਝਲਬੂਟੀ YouTube ਤੇ ਭਰੋ ਤੇ Facebook ਤੇ ਕਵੀਸ਼ਰ ਦੇਵੀ ਦਿਆਲ ਝਲਬੂਟੀ ਭਰ ਕੇ ਵੱਧ ਤੋਂ ਵੱਧ ਕਮੈਂਟ, ਸ਼ੇਅਰ, ਲਾਈਕ ਕਰੋ, ਕਿਉਂਕਿ ਸਾਡੇ ਵਰਗੇ ਜੋ ਤੁਹਾਡੇ ਸਾਹਮਣੇ ਆ ਸਕਣ, ਤੁਹਾਡੀ ਸਰੋਤਿਆਂ ਦੀ ਕਚਹਿਰੀ ਦੇ ਵਿੱਚ ਅਸੀਂ ਕਵਿਤਾ ਪੇਸ਼ ਕਰ ਸਕੀਏ। ਸੋ ਇੰਨੀ ਕਹਿੰਦੇ ਖੇਵਾਂ ਦੇ ਜਾਚਕਾਂ, ਬੁਲਾਓ ਫਤਿਹ, ਪਾਓ ਫਤਿਹ। ਸੋ ਹਰੀਮਾਨ ਕਵੀਸ਼ਰਾਂ ਦੇ ਸਰਤਾਜ, ਉਹਨਾਂ ਤੋਂ ਮਾਫੀ ਚਾਹੁੰਦੇ ਹਾਂ। ਤੇ ਸਾਡੇ ਮੇਰੇ ਗੁਰੂ ਜੀ ਪੰਡਤ ਮਦਨ ਲਾਲ ਜੀ ਮੌੜ, ਉਹ ਸਾਡੇ ਜਥੇ ਦੇ ਵਿੱਚ ਨੇ ਭਾਈ। ਹੁਣ ਇੰਨੀ ਕਹਿੰਦੇ ਖੇਵਾਂ ਦੇ ਜਾਚਕਾਂ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।